Pindsangheramoga ਜਿਲ੍ਹੇ ਦੇ ਹਾਲਾਤ ਆ, ਤੁਹਾਨੂੰ ਕੈਮਰਾਮੈਨ ਦਿਖਾ ਰਹੇ ਨੇ। ਦੇਖੋ ਤੁਸੀਂ ਕਿੰਨੀ ਬੁਰੀ ਹਾਲਤ ਵਿੱਚ ਪਿੰਡ ਦੇ ਵਿੱਚ ਘੱਟੋ ਘੱਟ ਸੌ ਤੋਂ ਉੱਪਰ ਘਰ ਆ ਜਿਹੜਾ ਪਾਣੀ ਦੇ ਵਿੱਚ ਪੂਰਾ ਡੁੱਬਿਆ ਪਿਆ। ਛੇ ਛੇ ਸੱਤ ਸੱਤ ਫੁੱਟ ਪਾਣੀ ਹੈ ਜਿਹੜਾ ਉੱਪਰ ਚੜ੍ਹ ਗਿਆ। ਹੱਲੇ ਵੀ ਲੋਕ ਆ ਜਿਹੜੇ ਘਰਾਂ ਦੇ ਵਿੱਚ ਬੈਠੇ ਹੋਏ ਆ ਆਪਦੇ ਸਮਾਨ ਦੀ ਰਾਖੀ ਕਰਨ ਵਾਸਤੇ। ਤੁਸੀਂ ਵੇਖ ਸਕਦੇ ਹੋ ਸਾਰਾ ਪਿੰਡ ਆਲੇ ਦੁਆਲੇ ਤੋਂ ਪੂਰਾ ਪਾਣੀ ਨਾਲ ਘਿਰ ਗਿਆ। ਦੇਖੋ ਕਿਵੇਂ ਸਮਾਨ ਆ ਜਿਹੜਾ ਛੱਤਾਂ ਤੇ, ਉਹ ਛੱਤਾਂ ਤੇ ਲੋਕ ਵੀ ਜਿਹੜੇ ਉਹ ਦਿਖਾਈ ਦੇ ਰਹੇ ਆ। ਆਪਦਾ ਆਪਦਾ ਜਿਹੜਾ ਸਮਾਨ ਦੀ ਸੰਭਾਲ ਵਾਸਤੇ ਲੋਕ ਛੱਤਾਂ ਤੇ ਵੀ ਟਿਕੇ ਹੋਏ ਆ। ਦੂਰ ਦੂਰ ਤੱਕ ਪਾਣੀ ਪਾਣੀ ਆ। ਬਹੁਤ ਬੁਰੀ ਹਾਲਤ ਆ। ਬਹੁਤ ਵੱਡੀ ਪੱਧਰ ਤੇ ਇੱਧਰ ਅ, ਲੋੜ ਆ ਸਾਹਿਤ ਕਾ- ਕਾਰਜਾਂ ਦੀ। ਉਹ ਸਾਡੇ ਦਰਮਿਆਨ ਖੜੇ ਹੋਏ ਆ ਤੇ ਅਸੀਂ ਗੱਲ ਕਰਾਉਣੇ ਆ ਵੀ ਇੱਥੇ ਜਿਹੜੇ ਹਾਲਾਤ ਆ, ਕਿੰਨੇ ਦਿਨ ਤੋਂ ਇਹ ਜਿਹੜੇ ਆਪਦੇ ਘਰ ਛੱਡ ਕੇ ਜਿਹੜੇ ਬਾਹਰ ਇੱਥੇ ਬੈਠੇ ਹੋਏ ਆ, ਤਾਂ ਤੁਹਾਨੂੰ ਗੱਲ ਕਰਾਉਣੇ ਆ।
ਯਾਰ ਆ ਜਾਓ, ਆ ਜਾ ਪਾਓ।
ਕੀ ਨਾਂ ਜੀ ਤੁਹਾਡਾ?
ਸਰਬਜੀਤ ਕੌਰ ਜੀ।
ਕਿੰਨੇ ਦਿਨਾਂ ਤੋਂ ਤੁਸੀਂ ਇੱਥੇ ਬੈਠੇ ਹੋਏ ਹੋ?
ਸਾਨੂੰ ਅੱਜ ਹੋ ਹੀ ਗਏ ਨੇ ਪੰਦਰਾਂ ਸੋਲਾਂ ਦਿਨ।
ਪੰਦਰਾਂ ਸੋਲਾਂ ਦਿਨ ਤੁਹਾਨੂੰ ਆਪਦੇ ਘਰ ਛੱਡਿਆ ਨੂੰ ਹੋ ਗਏ।
ਹਾਂਜੀ।
ਤੇ ਕੀ ਪੋਜੀਸ਼ਨ ਕੀ ਆ ਓਵਰਆਲ, ਵੀ ਤੁਸੀਂ ਕੀ ਮੰਗ ਕੀ ਕਰਦੇ ਹੋ, ਕੀ ਇੱਥੇ ਚੀਜ਼ਾਂ ਦੀ ਲੋੜ ਆ, ਕਿਹੜੀਆਂ ਕਿਹੜੀਆਂ ਵਸਤਾਂ ਦੀ ਲੋੜ? ਕੋਈ ਸਰਕਾਰੀ ਨੁਮਾਇੰਦਾ ਆਇਆ ਜਾਂ ਤੁਹਾਡੀ ਕੋਈ ਰਾਹ ਲੈਣ ਸਾਰ?
ਵੇਖੋ ਜੀ, ਜਿੰਨੀਆਂ ਚੀਜ਼ਾਂ ਦੀ ਲੋੜ ਏ ਓਨੀਆਂ ਤੇ ਮਿਲ ਵੀ ਨਹੀਂ ਸਕਦੀਆਂ। ਘਰ 'ਚ ਤੁਹਾਨੂੰ ਪਤਾ ਹੈ, ਬੱਚੇ ਆਪ ਬੁੱਢੇ, ਸਰ ਦਵਾਈ ਦਾਰੂ ਸਭ ਕੁਛ। ਪੈਸੇ ਦੀ ਲੋੜ, ਪੈਸੇ ਦੀ ਲੋੜ ਹੈ, ਪੈਸਾ ਮਿਲਦਾ ਕੋਈ ਨਹੀਂ, ਸਾਰਾ ਫਸਲ ਸਾਰਿਆਂ ਡੁੱਬ ਗਿਆ ਹੈ। ਇਹਨਾਂ ਦੀ ਇਹ ਮੰਗ, ਇਹਨਾਂ ਵਿਚਾਰਿਆਂ ਨੂੰ ਉੱਚੀਆਂ ਥਾਵਾਂ ਮਿਲ ਜਾਣ ਹੈਂ, ਤੇ ਇਹਨਾਂ ਦੇ ਜਿਹੜਾ ਡੁੱਬਾ ਫਸਲ ਇਹਨਾਂ ਨੂੰ ਕੋਈ ਮੁਆਵਜ਼ਾ ਮਿਲ ਜਾਵੇ, ਪੈਸਾ ਟਕਾ ਇਹਨਾਂ ਨੂੰ ਮਿਲ ਜਾਵੇ ਹੈਂ, ਤੇ ਰੋਟੀ ਪਾਣੀ ਹੈਗਾ, ਲੰਗਰ ਪਾਣੀ ਦੇ ਜਾਂਦੇ ਨੇ ਆ ਕੇ।
ਸਰਕਾਰ ਵੱਲੋਂ ਕੋਈ ਰਾਹਤ, ਕੋਈ ਨੁਮਾਇੰਦਾ ਆਇਆ ਹੋਵੇ ਜਾਂ ਕੋਈ ਐਮਐਲਏ ਜਾਂ ਕੋਈ ਕਿਸੇ ਤਰ੍ਹਾਂ ਦਾ ਵੀ?
ਆਉਂਦੇ ਨੇ ਐਵੇਂ ਬਸ ਚਲੇ ਜਾਂਦੇ ਨੇ। ਕੀ ਹੋਇਆ ਕਿ ਸੌਦਾ ਪੱਤਾ ਥੋੜਾ ਬਹੁਤ ਦੇ ਗਏ ਦੇ ਗਏ ਬਸ ਆ ਤੁਹਾਡੇ ਸਾਹਮਣੇ।
ਕੋਈ ਵਿਸ਼ਵਾਸ, ਕੋਈ ਵਿਸ਼ਵਾਸ ਉਹਨਾਂ ਨੇ ਦਵਾਇਆ ਤੁਹਾਨੂੰ?
ਵਿਸ਼ਵਾਸ ਆਖ ਤਾਂ ਬੜਾ ਕੁਛ ਜਾਂਦੇ ਨੇ, ਪਰ ਦੇਣ ਤਾਂ ਹੀ ਹੈ।
ਕੀ ਆਖ ਕੇ ਜਾਂਦੇ ਨੇ?
ਆਂਦੇ ਨੇ ਤੁਹਾਨੂੰ ਦਿਆਂਗੇ, ਤੁਹਾਨੂੰ ਬਸ ਤੁਹਾਡੇ ਘਰ ਉੱਧਰ ਪਾਵਾਂਗੇ, ਤੁਸੀਂ ਬਸ ਤੁਹਾਨੂੰ ਮੁਆਵਜ਼ਾ ਦੇਵਾਂਗੇ। ਕੁਛ ਨਹੀਂ ਦੇ ਕੇ ਜਾਂਦੇ। ਆ ਵੇਖੋ ਵਿਚਾਰੇ, ਸਾਡਾ ਪਿੰਡ ਬਾਹਰ ਕੱਢਾਂਗੇ, ਦਿੰਦੇ ਕੁਛ ਵੀ ਨਹੀਂ ਵਿਚਾਰੇ, ਸਾਰੇ ਹੀ ਐਵੇਂ ਵਹਿੰਦੇ ਰਹਿੰਦੇ ਨੇ।
ਹਰ ਸਾਲ ਦੀ ਗੱਲ ਹੈ ਇਹ, ਇਹ ਕੋਈ ਨਵੀਂ ਗੱਲ ਨਹੀਂ ਵੀ ਅ, ਵੀ ਇੱਥੇ ਜਿਹੜਾ ਹੜ੍ਹ ਆ ਬਹੁਤ ਬਈ ਪੰਜਾਹ ਸਾਲਾਂ ਬਾਅਦ ਆਇਆ ਹੋਵੇ। ਹਰ ਸਾਲ ਹੀ ਇਹੋ ਜਿਹੇ ਹਾਲਾਤ ਇੱਥੇ ਬਣਦੇ ਆ। ਸਮੇਂ-ਸਮੇਂ ਤੇ ਰਹਿੰਦੀਆਂ ਸਰਕਾਰਾਂ ਦੇ ਨੁਮਾਇੰਦੇ ਆ ਕੇ ਵਿਸ਼ਵਾਸ ਦਵਾ ਕੇ ਚਲੇ ਜਾਂਦੇ ਆ, ਕੋਈ ਗੱਲਬਾਤ ਕੋਈ ਸਿਰੇ ਨਹੀਂ ਲਾਉਂਦੇ। ਸੋ ਆਹ ਜਿਹੜੀ ਅਸੀਂ ਬੰਨ੍ਹ ਤੋਂ ਜਿਹੜੇ ਤੋਂ ਆਏ ਆ, ਇਹ ਬੰਨ੍ਹ ਵੀ ਪੱਕਾ ਕਰਨ ਦੀ ਲੋੜ ਆ। ਇਹ ਤੇ ਪੱਕੀ ਸੜਕ ਹੋਣੀ ਚਾਹੀਦੀ ਹੈ, ਬੰਨ੍ਹ ਹੋਰ ਮਜ਼ਬੂਤ ਹੋਣਾ ਚਾਹੀਦਾ ਤਾਂ ਕਿ ਅ, ਲੋਕਾਂ ਨੂੰ ਜਿਹੜਾ ਆਉਣਾ ਜਾਣਾ ਵੀ ਜਿਹੜਾ ਹੁਣ ਆਉਣ ਲੱਗਾ ਹੀ ਸਾਨੂੰ ਇੰਨਾ ਔਖਾ ਹੋ ਗਿਆ ਇੱਥੋਂ ਵੀ, ਇੰਨਾ ਚਿੱਕੜ ਆ ਕਿ ਇਹ ਸੜਕ ਜਿਹੜੀ ਆ ਉਹ ਬਣੀ ਹੋਣੀ ਚਾਹੀਦੀ ਪੱਕੀ, ਕਿਉਂਕਿ ਜੇ ਪਿੱਛੇ ਵੀ ਵੇਖੀਏ ਤਾਂ ਉਹ ਸੜਕ ਜਿਹੜੀ ਉਹਨਾਂ ਨੇ ਅੱਧੀ ਬਣਾ ਕੇ ਛੱਡੀ ਹੋਈ ਆ, ਸੜਕ ਹੋਰ ਅੱਗੇ ਚਾਹੀਦੀ ਆ। ਪ੍ਰੋਪਰ ਤਰੀਕੇ ਨਾਲ ਇਹਦਾ ਕੋਈ ਪ੍ਰਬੰਧ ਹੋਣਾ ਚਾਹੀਦਾ। ਪਾਣੀ ਇਹ ਥੱਲੇ ਉੱਤਰ ਜਾਣਾ, ਮੁਸੀਬਤਾਂ ਉਦੋਂ ਵੀ ਲੋਕਾਂ ਦੀਆਂ ਘਟਣੀਆਂ ਨਹੀਂ ਗੀਆਂ, ਕਿਉਂਕਿ ਜਿਹੜੀ ਗਾਰ ਆ ਉਹ ਘਰਾਂ ਦੇ ਵਿੱਚ ਘੱਟੋ ਘੱਟ ਦੋ ਦੋ ਫੁੱਟ ਜੰਮ ਜਾਣੀ ਆ, ਫਿਰ ਉਹਨੂੰ ਵੀ ਕੱਢਣਾ ਹੈ। ਕੁਛ ਜਿਹੜਾ ਨੁਕਸਾਨ ਹੋਇਆ, ਕੁਛ ਜਾਨਵਰ ਜਿਹੜੇ ਆ ਉਹਨਾਂ ਦੀ ਜਿਹੜਾ ਬਿਮਾਰੀ ਜਿਹੜੀ ਵਧਣੀ ਆ, ਉਹਦੇ ਵਾਸਤੇ ਵੀ ਖਾਸ ਕਰਕੇ ਇੱਥੇ ਮੈਡੀਕਲ ਟੀਮਾਂ ਦੀ ਵੀ ਲੋੜ ਆ। ਬਹੁਤ ਵੱਡੀ ਪੱਧਰ ਤੇ ਮੈਡੀਕਲ ਟੀਮਾਂ ਚਾਹੀਦੀਆਂ, ਤਾਂ ਕੋਈ ਬਜ਼ੁਰਗ ਆ ਜਿਹੜੇ ਉਹਨਾਂ ਦੇ ਕੋਈ ਦਵਾਈ ਬੂਟੀ ਦਾ ਜਿਹੜੇ ਉਹ- ਉਹਨਾਂ ਕਈਆਂ ਦੀ ਦਵਾਈ ਪਰਮਾਨੈਂਟ ਚੱਲਦੀ ਹੁੰਦੀ ਆ, ਉਹ ਦਵਾਈ ਵੀ ਦੀ ਵੀ ਲੋੜ ਆ, ਕਿਉਂਕਿ ਹੁਣ ਜਦੋਂ ਇਹ ਇੱਥੇ ਆ ਗਏ ਨੇ, ਪੰਦਰਾਂ ਵੀਹ ਦਿਨ ਤੋਂ ਇੱਥੇ ਬੈਠੇ ਹੋਏ ਨੇ ਬੰਨ੍ਹ ਦੇ ਉੱਤੇ ਆ ਕੇ ਘਰ ਆਪਦੇ ਛੱਡ ਕੇ, ਤੇ ਜਿਹੜੇ ਬਜ਼ੁਰਗਾਂ ਦੀ ਦਵਾਈ ਦਾ ਵੀ ਔਖਾ ਹੋਇਆ ਪਿਆ। ਸੋ ਸਾਰੀਆਂ ਚੀਜ਼ਾਂ ਨੂੰ ਅ, ਰੱਖਦੇ ਹੋਏ ਨਜ਼ਰ ਤੇ ਵੀ ਬਹੁਤ ਵੱਡੀ ਪੱਧਰ ਤੇ ਜਿਹੜੇ ਸਹਿਯੋਗ ਦੀ ਇੱਧਰਲੇ ਪਾਸੇ ਲੋੜ ਆ, ਕਿਉਂਕਿ ਬਹੁਤ ਲਾਸਟ ਪਿੰਡ ਆ ਮੋਗੇ ਜ਼ਿਲ੍ਹੇ ਦਾ ਮੰਨ ਕੇ ਚੱਲੀਏ ਆਪਾਂ, ਤੇ ਫਿਰ ਉਸ ਹਿਸਾਬ ਨਾਲ ਕਾਰਜਾਂ ਦੀ ਵੀ ਲੋੜ ਆ। ਪਰ ਸਮੇਂ-ਸਮੇਂ ਤੇ ਸਾਨੂੰ ਇਹ ਦੁੱਖ ਆ ਵੀ ਸਾਡੇ ਚੁਣੇ ਹੋਏ ਨੁਮਾਇੰਦੇ ਆ ਜਿਹੜੇ ਉਹ ਬਹੁਤ ਆਉਂਦੇ ਆ, ਫੋਟੋ ਖਿਚਾ ਕੇ ਚਲੇ ਜਾਂਦੇ ਆ, ਪਰ ਮਾਮਲਾ ਇਹ ਆ ਵੀ ਕੋਈ ਵੀ ਗੱਲ ਜਿਹੜੀ ਉਹ ਸਿਰੇ ਨਹੀਂ ਲੱਗਦੀ। ਸੋ ਅਸੀਂ ਅਪੀਲ ਕਰਦੇ ਹਾਂ ਇਸ ਚੈਨਲ ਰਾਹੀਂ ਵੀ ਵੱਧ ਤੋਂ ਵੱਧ ਲੋਕਾਂ ਦੀ ਜਿਹੜੀ
ਅੱਜ ਪਿੰਡ ਸੰਘੇੜਾ ਜ਼ਿਲ੍ਹਾ ਮੋਗੇ ਤੋਂ ਲਾਸਟ ਪਿੰਡ ਆ ਤੇ ਅਸੀਂ ਅੱਜ ਬੇੜੀ ਤੇ
ਲਾ ਹੁਣ
ਲੋਕਾਂ ਦਾ ਹਾਲ ਜਾਣਨ ਲਈ ਆਏ ਆ ਤੇ ਹਾਲਾਤ ਤਾਂ ਬਹੁਤ ਖਰਾਬ ਨੇ।
ਪਾਣੀ ਦਾ ਪੱਧਰ ਹੋਰ ਵੱਧ ਗਿਆ ਇੱਥੇ, ਬਹੁਤ ਵੱਡੀ ਪੱਧਰ ਤੇ ਜਿਹੜਾ ਪਾਣੀ ਆ ਉਹ ਆ ਰਿਹਾ ਵਾ, ਪਿੱਛੋਂ ਛੱਡ ਦਿੱਤਾ ਗਿਆ। ਤੇ ਦੇਖੋ ਤੁਸੀਂ ਹਾਲਾਤ, ਬਹੁਤ ਬੁਰੇ ਹਾਲਾਤ ਆ, ਘਰ ਅੱਧਾ ਡੁੱਬਿਆ ਪਿਆ ਦੇਖ ਲਓ।
ਆ ਦੇਖ ਰਹੇ ਹੋ ਤੁਸੀਂ ਜਿਹੜਾ ਪਾਣੀ ਦਾ ਜਿਹੜਾ ਛੇ ਛੇ ਸੱਤ ਫੁੱਟ ਜਿਹੜਾ ਪਾਣੀ ਆ ਉਹ ਜਿਹੜਾ ਘਰ ਦੇ ਵਿੱਚ ਵੜਿਆ ਹੋਇਆ ਆ। ਤੇ ਅਸੀਂ ਇਸ ਟਾਈਮ ਸੰਘੇੜਾ ਪਿੰਡ ਦੇ ਜੋ ਸਰਪੰਚ ਆ ਉਹਨਾਂ ਦੇ ਨਾਲ ਅਸੀਂ ਗੱਲਬਾਤ ਵੀ ਕਰਾਂਗੇ ਕਿ ਕਿੰਨਾ ਕੁ ਜਿਹੜਾ ਨੁਕਸਾਨ ਇੱਥੇ ਹੋਇਆ ਆ।
ਵਿੱਚ ਤਾਂ ਵੀ ਬੰਦੇ ਨੂੰ ਸੰਗਾ ਦਿੰਦੇ ਆ। ਹਾਲਾਤ
ਹਾਲਾਤ
ਵੱਧ ਤੋਂ ਵੱਧ ਖਰਾਬ ਹੋ ਰਹੇ ਆ।
ਬਹੁਤ, ਪਾਣੀ ਜਿਹੜਾ ਆ ਤੁਸੀਂ ਦੇਖ ਰਹੇ ਹੋ ਕਿਵੇਂ ਘਰਾਂ ਦੇ ਵਿੱਚ ਪਾਣੀ ਜਿਹੜਾ ਆ ਵੜ ਚੁੱਕਿਆ ਆ।
ਸਰਪੰਚ ਸਾਹਿਬ
ਆ ਤੁਸੀਂ ਦੇਖ ਰਹੇ ਹੋ, ਇਹ ਸੰਘੇੜਾ ਪਿੰਡ ਦੇ ਜਿਹੜੇ ਸਰਪੰਚ ਆ, ਇਹ ਉਹਨਾਂ ਦਾ ਘਰ ਆ। ਦੇਖ ਲਓ ਤੁਸੀਂ ਜਿਹੜਾ ਸਮਾਨ ਆ ਜਿਹੜਾ ਕਿਵੇਂ ਉਹਨਾਂ ਨੇ ਟੰਗਿਆ ਆ। ਤੇ ਆ ਪਾਣੀ ਦਾ ਤੁਸੀਂ ਦੇਖ ਲਓ ਕਿਵੇਂ ਪਾਣੀ ਘਰਾਂ ਦੇ ਅੰਦਰ ਜਿਹੜਾ ਵੜਿਆ ਹੋਇਆ ਹੈ। ਅਸੀਂ ਸਰਪੰਚ ਸਾਹਿਬ ਦੇ ਨਾਲ ਗੱਲਬਾਤ ਵੀ ਕਰਦੇ ਹਾਂ।
ਜਦੋਂ ਦੇ ਅਸੀਂ ਇੱਥੇ ਆਏ ਹਾਂ, ਅਸੀਂ ਦੇਖ ਰਹੇ ਹਾਂ ਲੋਕਾਂ ਦੀ ਹਾਲਤ, ਪਿੰਡ ਸਾਰਾ ਡੁੱਬਿਆ ਹੋਇਆ। ਹਾਲਾਤ ਇੰਨੇ ਨਾਜ਼ੁਕ ਆ ਕਿ ਪਿੱਛੋਂ ਪਾਣੀ ਲਗਾਤਾਰ ਹੁਣ ਆ ਰਿਹਾ। ਹੁਣ ਫਿਰ ਹੁਣੇ ਹੀ ਉਹਨਾਂ ਨੇ ਹੋਰ ਪੰਦਰਾਂ ਵੀਹ ਮਿੰਟ ਪਹਿਲਾਂ ਸੱਤ ਫਾਟਕ ਜਿਹੜੇ ਭਾਖੜਾ ਦੇ ਖੋਲ੍ਹ ਦਿੱਤੇ ਆ, ਸੱਤ ਸੱਤ ਫੁੱਟ ਚੱਕਤੇ ਆ।
ਹਾਂਜੀ
ਉਹਨਾਂ ਨਾਲ ਪਾਣੀ ਦਾ ਪੱਧਰ ਆ ਜਿਹੜਾ ਹੋਰ ਵਧਣ ਦੇ ਅਸਾਰ ਆ ਤੇ ਲਗਾਤਾਰ ਪਿੰਡ ਸਾਰੇ ਹੀ ਤਕਰੀਬਨ ਡੁੱਬਿਆ ਵਾ।
ਜੀ
ਤੁਸੀਂ ਕੀ ਕੀ ਸੁਨੇਹਾ ਲਾਉਣਾ ਚਾਹੋਗੇ?
ਹਾਂਜੀ ਹਾਂਜੀ ਪਿੰਡ ਦੇ ਵਿੱਚ ਇਸ ਤਰ੍ਹਾਂ ਪਾਣੀ ਹੈ ਜਿਵੇਂ ਦੇਖੋ ਸਾਡੇ ਘਰ ਦੇ। ਸਾਡਾ ਸੁਨੇਹਾ ਪਹਿਲਾਂ ਤਾਂ ਇਹੀ ਆ ਕਿ ਚਲੋ ਪ੍ਰਸ਼ਾਸਨ ਦੇ ਅੱਗੇ ਬੇਨਤੀ ਆ ਕਿ ਜਿਵੇਂ ਸਾਡੇ ਧਿਆਨ ਰੱਖਿਆ ਜਾ ਰਿਹਾ, ਵੈਸੇ ਤਾਂ ਸਰਕਾਰ ਵੱਲੋਂ ਇੱਕ ਕੈਂਪ ਬਣਾਇਆ ਸਾਡੇ ਹਾਈ ਸਕੂਲ ਵਿੱਚ, ਉੱਥੇ ਜਿਨ੍ਹਾਂ ਨੂੰ ਜ਼ਰੂਰਤ ਹੈ ਜਾ ਸਕਦੇ, ਉਹਨਾਂ ਨੇ ਕਿਹਾ। ਬਾਕੀ ਸਾਡਾ ਸਾਰਾ ਪਿੰਡ ਵੈਸੇ ਬੰਨ੍ਹ ਦੇ ਉੱਤੇ ਤੁਸੀਂ ਦੇਖਿਆ ਹੀ ਆ, ਔਰ ਸਾਰੇ ਘਰਾਂ ਦੇ ਵਿੱਚ ਪਾਣੀ ਹੈ। ਜੇ ਅੱਗੇ ਜਾ ਕੇ ਦੇਖੋ, ਸਾਡੇ ਕਮਰੇ ਦੇ ਵਿੱਚ ਤਿੰਨ ਚਾਰ ਚਾਰ ਫੁੱਟ ਪਾਣੀ ਹੈ। ਅਤੇ ਸਾਡੀ ਬੇਨਤੀ ਸਰਕਾਰ ਨੂੰ ਇਹੀ ਹੈ ਕਿ ਪਿਛਲੀ ਵਾਰ ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਪਾਣੀ ਆਇਆ ਸੀ, ਉਦੋਂ ਇਹਨਾਂ ਨੇ ਪੰਜ ਕਿੱਲੇ ਤੱਕ ਦਿੱਤਾ ਸੀ ਮੁਆਵਜ਼ਾ। ਸਾਡੀ ਇਹ ਬੇਨਤੀ ਵਾਰ-ਵਾਰ ਅਸੀਂ ਗੁਜ਼ਾਰਿਸ਼ ਕਰਦੇ ਹਾਂ ਸਾਰੇ ਤੁਹਾਡੇ ਮਾਧਿਅਮ ਰਾਹੀਂ, ਜਦੋਂ ਵੀ ਕੋਈ ਵੀ ਬਣਾਉਂਦਾ ਆਉਂਦਾ ਪੱਤਰਕਾਰ, ਅਸੀਂ ਇਹੀ ਬੇਨਤੀ ਕਰਦੇ ਕਿ ਜਿੰਨੀ ਜ਼ਮੀਨ ਦਾ ਸਾਡਾ ਝੋਨਾ ਮਰਿਆ, ਉਹ ਸਾਨੂੰ ਸਾਰੀ ਜ਼ਮੀਨ ਦਾ ਮੁਆਵਜ਼ਾ ਮਿਲਣਾ ਚਾਹੀਦਾ।
ਹੋਰ ਕਿਹੜੀ ਕਿਹੜੀ ਚੀਜ਼ ਦੀ ਲੋੜ ਆ? ਆਮ ਲੋਕਾਂ ਨੂੰ ਤੁਸੀਂ ਕੀ ਸੁਨੇਹਾ ਲਾਓਗੇ ਜਿਹੜੇ ਇੱਥੇ ਮਦਦ ਕਰ ਰਹੇ ਲੋਕ, ਨੌਜਵਾਨ ਆ, ਜਿਹੜੇ ਵਿਦਿਆਰਥੀ ਆ ਜਾਂ ਹੋਰ ਜਥੇਬੰਦੀਆਂ ਜਾਂ ਹੋਰ ਆਰਗੇਨਾਈਜੇਸ਼ਨਾਂ, ਐਨ ਜੀ ਓਜ਼ ਜਿਹੜੇ ਲੱਗੇ ਹੋਏ ਆ ਇਸ ਕੰਮ ਦੇ ਉੱਤੇ ਕਦੇ ਦੇ, ਉਹਨਾਂ ਨੂੰ?
ਹਾਂਜੀ ਜੀ ਜੀ ਉਹਨਾਂ ਦਾ ਅਸੀਂ ਸਾਰੇ ਹੀ ਪਿੰਡ ਵੱਲੋਂ ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਹੜੇ ਸਾਡਾ ਇੰਨੇ ਦੁਖੀ ਦੇ ਵਿੱਚ ਸਾਡਾ ਦੁੱਖ ਵੰਡਾ ਰਹੇ ਆ। ਕੋਈ ਦਵਾਈਆਂ ਲੈ ਕੇ ਆ ਰਿਹਾ, ਕੋਈ ਲੰਗਰ ਲੈ ਕੇ ਆ ਰਿਹਾ, ਕੋਈ ਪਾਣੀ ਲੈ ਕੇ ਆ ਰਿਹਾ, ਕੋਈ ਪਸ਼ੂਆਂ ਦਾ ਚਾਰਾ ਚਾਰ ਲੈ ਕੇ ਆ ਰਿਹਾ, ਕੋਈ ਪੱਠੇ ਲੈ ਕੇ ਆ ਰਿਹਾ, ਕੋਈ ਤੂੜੀ ਲੈ ਕੇ ਆ ਰਿਹਾ। ਸਾਰਿਆਂ ਦਾ ਧੰਨਵਾਦ ਕਰਦੇ ਹਾਂ ਅਸੀਂ।
ਕਿਸੇ ਚੀਜ਼ ਦੀ ਕੋਈ ਕਮੀ?
ਨਹੀਂ ਜੀ, ਕਮੀ ਨਹੀਂ ਹੈ ਜੀ, ਸਾਰੀਆਂ ਸੰਗਤਾਂ ਵਾਧੂ ਲਿਆ ਰਹੀਆਂ ਜੀ। ਕਮੀ ਸਾਨੂੰ ਉਦੋਂ ਹੋਣੀ ਜਦੋਂ ਪਾਣੀ ਉਤਰ ਗਿਆ, ਸਾਡੀਆਂ ਜ਼ਮੀਨਾਂ ਜਦੋਂ ਸੁੱਕ ਗਈਆਂ, ਹੁਣ ਖਤਮ ਹੋ ਗਿਆ ਝੋਨਾ ਤਾਂ ਬਿਲਕੁਲ ਗਲ ਚੁੱਕਾ।
ਤਾਂ ਸਾਡੇ ਸਾ- ਸਾਡੇ ਪਿੰਡ ਦਾ ਰਕਬਾ ਸਾਢੇ ਸੱਤ ਸੌ ਏਕੜ ਹੈ, ਸਾਰਾ ਹੀ ਦਰਿਆ ਦੇ ਵਿੱਚ ਹੈ ਅਤੇ ਸਾਰਾ ਹੀ ਖਤਮ ਹੋ ਚੁੱਕਾ। ਸਾਨੂੰ ਉਦੋਂ ਲੋੜ ਪੈਣੀ ਹੈ ਜਦੋਂ ਸਾਡੀ ਜ਼ਮੀਨ ਸੁੱਕ ਗਈ, ਸਾਨੂੰ ਟਰੈਕਟਰਾਂ ਦੀ ਅਤੇ ਡੀਜ਼ਲ ਦੀ ਲੋੜ ਪੈਣੀ ਜਾਂ ਡਾਈ ਜਾਂ ਖਾਦ ਬੀਜ ਦਾ। ਹਾਂਜੀ,
ਕਿਉਂਕਿ ਜਦੋਂ ਕਹਿੰਦੇ ਵੀ ਦਰਿਆ ਆਉਂਦਾ, ਮਾਰ ਕਰਦਾ ਵਾ ਪੰਜਾਬ ਨੂੰ, ਜਾਂ ਸਤਲੁਜ ਚੜ੍ਹ ਕੇ ਆਉਂਦਾ, ਬਿਆਸ ਚੜ੍ਹ ਕੇ ਆਉਂਦਾ, ਤਾਂ ਉਦੋਂ ਨਾਲ ਉਹ ਰੇਤਾ ਵੀ ਬਹੁਤ ਦੋ ਦੋ ਤਿੰਨ ਤਿੰਨ ਫੁੱਟ ਚੜ੍ਹਾ ਦਿੰਦਾ ਜ਼ਮੀਨਾਂ ਦੇ ਉੱਪਰ ਜਿਹੜੀ ਆ।
ਕਈਆਂ ਥਾਵਾਂ 'ਤੇ ਖੱਡੇ ਵੀ ਪੈ ਜਾਂਦੇ ਆ, ਕਈਆਂ ਥਾਵਾਂ 'ਤੇ ਖੱਡੇ ਪੈ ਜਾਂਦੇ ਤਿੰਨ ਚਾਰ ਚਾਰ ਫੁੱਟ, ਸੱਤ ਸੱਤ ਫੁੱਟ ਜਾਂ ਉਚਾਈ ਹੋ ਜਾਂਦੀ ਦਸ ਦਸ ਕਿੱਲਿਆਂ ਦੇ ਵਿੱਚ ਬਹੁਤ ਰੇਤਾ ਦੇ ਢਿੱਗ ਲੱਗ ਜਾਂਦੇ ਆ, ਤਾਂ ਉਹ ਸਾਨੂੰ ਉਦੋਂ ਪ੍ਰੋਬਲਮ ਆਉਂਦੀ ਆ। ਹੁਣ ਤਾਂ ਚਲੋ ਚੱਲੀ ਜਾਂਦਾ, ਕੋਈ ਲੰਗਰ ਲੈ ਆਉਂਦਾ, ਦੇਖੋ ਦਿਖਾਈ ਲੰਗਰ ਤਾਂ ਡਬਲ ਡਬਲ ਆ ਜਾਂਦਾ, ਜਿਵੇਂ ਦਸ ਮਿੰਟ ਪਹਿਲਾਂ ਆ ਗਿਆ, ਅੱਧਾ ਘੰਟਾ ਫੇਰ ਇੱਕ ਟਰਾਲੀ ਆ ਗਈ, ਬਹੁਤ ਲੰਗਰ ਆ ਰਿਹਾ ਜੀ, ਕਿਸੇ ਚੀਜ਼ ਦੀ ਕਮੀ ਨਹੀਂ। ਕਮੀ ਸਾਨੂੰ ਉਦੋਂ ਆਉਣੀ ਜਦੋਂ ਪਾਣੀ ਉਤਰ ਗਿਆ, ਸਾਰਿਆਂ ਨੇ ਹਟ ਜਾਣਾ, ਐਨ ਜੀ ਓ ਜਾਂ ਕੋਈ ਵਿਦਿਆਰਥੀ ਹੈ ਜਾਂ ਸੰਸਥਾਵਾਂ, ਸਾਰਿਆਂ ਨੇ ਹਟ ਜਾਣਾ ਕਿ ਹੁਣ ਪਾਣੀ ਉਤਰ ਗਿਆ। ਸਾਨੂੰ ਪ੍ਰੋਬਲਮ ਜ਼ਿਮੀਂਦਾਰ ਨੂੰ ਉਦੋਂ ਆਉਣੀ ਹੈ ਜਦੋਂ ਪਾਣੀ ਉਤਰ ਗਿਆ। ਮੈਂ ਅੱਗੇ ਵੀ ਬੇਨਤੀ ਕੀਤੀ, ਅਸੀਂ ਜ਼ਮੀਨ ਜਦੋਂ ਵਾਹੁਣੀ ਹੈ ਉਦੋਂ ਸਾਨੂੰ ਲੋੜ ਪੈਣੀ ਹੈ। ਸਾਡਾ ਵੀਹ ਵੀਹ ਲੱਖ ਦਾ, ਦਸ ਦਸ ਲੱਖ ਦਾ, ਵੀਹ ਵੀਹ ਲੱਖ ਦਾ ਝੋਨਾ ਮਰ ਗਿਆ। ਹੁਣ ਅਸੀਂ
ਕਿੰਨੇ ਘਰ ਆ ਜੀ ਇੱਥੇ ਟੋਟਲ ਆਪਣੇ ਪਿੰਡ ਦੇ ਵਿੱਚ ਕਿੰਨੇ ਘਰ ਹੋਣਗੇ?
ਸਾਡੇ ਪਿੰਡ ਦੇ ਵਿੱਚ ਹੈਗੇ ਆ ਇੱਕ ਸੌ ਚਾਲੀ ਕੁ ਦੇ ਕਰੀਬ ਹੈਗੇ, ਚਾਲੀ ਉੱਧਰ ਹੈ, ਪੰਜਾਹ ਹੋ ਜਾਣਗੇ ਉੱਧਰ, ਇੱਧਰ ਨੱਬੇ ਕੁ ਦੇ ਕਰੀਬ ਵਿੱਚ ਹੈ ਦਰਿਆ ਦੇ।
ਨੱਬੇ ਘਰ ਆ ਜਿਹੜੇ ਉਹ ਦਰਿਆ ਦੇ ਵਿੱਚ ਆ, ਪਾਣੀ ਦੀ ਮਾਰ ਦੇ ਹੇਠ।
ਹਾਂਜੀ ਹਾਂਜੀ ਜੀ ਜੀ, ਪਾਣੀ ਦੀ ਮਾਰ ਹੇਠ ਹੈ। ਉਹਨਾਂ ਦੇ ਵਿੱਚ ਕਿਸੇ ਦੀ ਚਲੋ ਜ਼ਮੀਨ ਨਹੀਂ ਹੈ, ਕੋਈ ਤਾਂ ਮਿਹਨਤੀ ਹੈ ਅਤੇ ਜ਼ਿਆਦਿਆਂ ਦੀ ਜ਼ਮੀਨ ਵੀ ਹੈਗੀ ਹੈ, ਤਾਂ ਉਹ ਅਸੀਂ ਫੇਰ ਬੇਨਤੀ ਉਹੀ ਕਰਦੇ ਹਾਂ ਕਿ ਸਾਨੂੰ ਅੱਗੇ ਜਾ ਕੇ ਲੋੜ ਪੈ ਜਾਣੀ ਹੈ।
ਬਿਲਕੁਲ, ਜਦੋਂ ਪਾਣੀ ਉੱਤਰ ਜਾਣਾ ਤੇ ਉਸ ਤੋਂ ਬਾਅਦ ਜਿਹੜੀ ਲੋੜ ਪੈਣੀ ਆ ਬਹੁਤ ਵੱਡੀ ਪੱਧਰ ਤੇ। ਵੈਸੇ ਜੇ ਗੱਲ ਕਰੀਏ ਤਾਂ ਪੰਜਾਬ ਦੇ ਪੰਜਾਬ ਦੇ ਖਿੱਤੇ ਦੀ ਇਹ ਖਾਸੀਅਤ ਆ ਕਿ ਪੰਜਾਬੀ ਜਿਹੜੇ ਲੋਕ ਆ ਇੱਕ ਦੂਜੇ ਦੀ ਮਦਦ ਕਰਦੇ ਆ। ਬਾਅਦ ਦੇ ਵਿੱਚ ਵੀ ਵੱਡੀ ਪੱਧਰ ਤੇ ਇੱਕ ਦੂਜੇ ਦੀ ਸਹਿਯੋਗ ਦੀ ਲੋੜ ਪੈਣੀ ਆ, ਟਰੈਕਟਰਾਂ ਦੀ ਲੋੜ ਪੈਣੀ ਆ ਰੇਤਾ ਨੂੰ ਬਾਹਰ ਕੱਢਣ ਵਾਸਤੇ, ਜ਼ਮੀਨ ਨੂੰ ਫਿਰ ਦੁਬਾਰੇ ਉਪਜਾਊ ਬਣਾਉਣ ਵਾਸਤੇ, ਕਿਉਂਕਿ ਕਣਕ ਵੀ ਬੀਜਣੀ ਆ ਅਗਾਂਹ, ਹੁਣ ਝੋਨਾ ਤਾਂ ਮਰਿਆ ਹੀ ਆ। ਉਸ ਤੋਂ ਬਾਅਦ ਜਦੋਂ ਕਣਕ ਬੀਜਣੀ ਆ, ਕਣਕ ਬੀਜਣ ਵਾਸਤੇ ਜਦੋਂ ਜੋ ਚੀਜ਼ਾਂ ਦੀ ਲੋੜ ਆ, ਟਰੈਕਟਰ ਟਰਾਲੀਆਂ, ਇੱਕ ਦੂਜੇ ਦੇ ਸਹਿਯੋਗ ਦੀ ਲੋੜ ਆ। ਪੰਜਾਬ ਪਹਿਲਾਂ ਵੀ ਨਹੀਂ ਪਿੱਛੇ ਹਟਦਾ, ਪੰਜਾਬ ਹੁਣ ਵੀ ਪਿੱਛੇ ਨਹੀਂ ਹਟੂਗਾ। ਸੋ ਬੇਨਤੀ ਕਰਦੇ ਹਾਂ ਵੀ ਇੱਕ ਦੂਜੇ ਦੇ ਸਹਿਯੋਗ ਦੇ ਨਾਲ ਆ ਜਿਹੜਾ ਜ਼ਿੰਦਗੀ ਨੂੰ ਦੁਬਾਰੇ ਮੁੜ ਲੀਹ 'ਤੇ ਲੈ ਕੇ ਆਉਣ ਵਾਲਾ ਜਿਹੜਾ ਕੰਮ ਉਹ ਕੀਤਾ ਜਾ ਜਾਵੇ। ਸੋ ਬੇਨਤੀ ਕਰਦੇ ਹਾਂ ਵੀ ਇੱਥੇ ਬਹੁਤ ਵੱਡੀ ਪੱਧਰ 'ਤੇ ਮਦਦ ਕਰਨ ਵਾਲੇ ਪਹੁੰਚ ਵੀ ਰਹੇ ਆ, ਬਾਅਦ ਦੇ ਵਿੱਚ ਵੀ ਲੋੜ ਪੈਣੀ ਆ ਪਾਣੀ ਉਤਰਨ ਤੋਂ ਬਾਅਦ ਵੀ, ਅਤੇ ਇਸੇ ਤਰ੍ਹਾਂ ਹੀ ਲੋਕ ਆ ਜਿਹੜੇ ਸਹਿਯੋਗ।